ਬੀਟ ਜੀ। ਹਾਂਜੀ।
ਇਹ ਤੁਹਾਨੂੰ ਇੱਕ ਲੱਖ ਦਸ ਹਜ਼ਾਰ ਦੀ ਦੇ ਦਿਆਂਗੇ ਡੀਜ਼ਲ ਦੀ ਕਾਰ।
ਠੀਕ ਹੈ ਜੀ, ਮਾਡਲ ਕਿੰਨਾ ਜੀ?
ਗਿਆਰਾਂ ਮਾਡਲ ਹੈ ਵੀਰੇ।
ਗਿਆਰਾਂ ਮਾਡਲ।
ਆਧਾਰ ਕਾਰਡ, ਪੈਨ ਕਾਰਡ ਲੈ ਕੇ ਆ ਜਾਓ, ਕਾਰ ਲੈ ਕੇ ਹੀ ਜਾਓਗੇ, ਖਾਲੀ ਨਹੀਂ ਮੁੜੇਗਾ। ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ।
ਫਸਟ ਓਨਰ ਕਾਰ ਹੈ ਯੂਪੀ ਨੰਬਰ ਨਾਲ। ਇਹਦੇ ਆਪਾਂ ਪੰਜਾਬ ਨੰਬਰ ਲਵਾ ਕੇ ਦੇਣਾ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਦੀਵਾਲੀ ਕਰਕੇ ਆਫਰ ਚੱਲ ਰਿਹਾ ਜੀ। ਡੀਜ਼ਲ ਦੀ ਟੈਂਕੀ ਵੀਰੇ ਤੁਹਾਨੂੰ ਫੁੱਲ ਮਿਲੂਗੀ ਕਾਰ ਦੀ।
ਹਾਂਜੀ। ਠੀਕ ਹੈ ਜੀ, ਜਿਹੜੀ ਪੈਟਰੋਲ ਵਾਲੀ ਹੈ ਉਹਦੀ ਪੈਟਰੋਲ ਦੀ ਟੈਂਕੀ ਫੁੱਲ।
ਹਾਂਜੀ, ਪੈਟਰੋਲ ਦੀ ਟੈਂਕੀ ਫੁੱਲ ਜੀ। ਕੋਈ ਵੀ ਕਾਰ ਹੈ ਵੀਰੇ, ਪੈਟਰੋਲ ਦੀ ਟੈਂਕੀ ਪੈਟਰੋਲ ਦੀ ਕਾਰ ਦੀ ਫੁੱਲ ਮਿਲੂ, ਇਹ 'ਚ ਡੀਜ਼ਲ ਦੀ ਟੈਂਕੀ ਤੁਹਾਨੂੰ ਤੇਲ ਦੀ ਹਰ ਇੱਕ ਚੀਜ਼ ਕਾਰ 'ਚ ਫੁੱਲ ਹੀ ਮਿਲੂ ਟੈਂਕੀ।
ਹਾਂਜੀ। ਠੀਕ ਹੈ। ਤੋ ਅੱਜ ਆਪਾਂ ਪਹੁੰਚੇ ਜੀ ਆਟੋ ਟਾਊਨ ਮੋਟਰ ਮਾਨਸਾ ਕੈਂਚੀਆਂ। ਬਾਕੀ ਵੀਰ ਨਾਲ ਕਰਦੇ ਆ ਗੱਲਬਾਤ, ਕਿੰਨੀਆਂ ਗੱਡੀਆਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ ਜੀ? ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਵੀਰੇ, ਆਪਾਂ ਆਟੋ ਟਾਊਨ ਮੋਟਰਸ ਮਾਨਸਾ ਤੋਂ, ਨੀਅਰ ਵਿਸ਼ਵਕਰਮਾ ਟਾਇਰ ਸਟੈਂਡਰਡ ਏਜੰਸੀ ਵੀਰੇ, ਬਿਲਕੁਲ ਸਾਹਮਣੇ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ ਵੀਰੇ ਘੱਟੋ ਘੱਟ ਸਟਾਕ ਹੈਗਾ ਦਸ ਤੋਂ ਬਾਰਾਂ ਗੱਡੀਆਂ ਅਵੇਲੇਬਲ ਹੈਗੀਆਂ ਨੇ ਇਸ ਵਾਰ।
ਕਿੰਨੀਆਂ ਗੱਡੀਆਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ?
ਤੇ ਆਪਣੇ ਕੋਲ ਜ਼ਿਆਦਾਤਰ ਘਰੇਲੂ ਮਾਲ ਵੀ ਬਹੁਤ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਜੇ ਕਿਸੇ ਮੇਰੇ ਵੀਰ ਨੇ ਕਮਿਸ਼ਨ ਬੇਸ ਤੇ ਕਾਰਾਂ ਲੈਣੀਆਂ ਨੇ, ਆਪਣੇ ਕੋਲ ਘਰਾਂ ਚੋਂ ਕਾਰਾਂ ਹਰ ਇੱਕ ਪ੍ਰਕਾਰ ਦੀ ਕਾਰ ਦਵਾ ਦਿੰਦੇ ਆਪਾਂ, ਸਿਰਫ ਕਮਿਸ਼ਨ ਬੇਸ ਤੇ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ,
ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਾਰ ਦਿਖਾਉਣਾ ਹੈ ਜੀ ਸਵਿਫਟ। ਕਿੰਨੇ ਮਾਡਲ ਹੈ ਜੀ ਇਹ?
ਸਵਿਫਟ ਆ ਵੀਰੇ, ਦੋ ਹਜ਼ਾਰ ਸੋਲਾਂ ਮਾਡਲ ਹੈ, ਫਸਟ ਓਨਰ ਕਾਰ ਹੈ ਯੂਪੀ ਨੰਬਰ ਨਾਲ।
ਹਾਂਜੀ।
ਇਹਦੇ ਆਪਾਂ ਪੰਜਾਬ ਨੰਬਰ ਲਵਾ ਕੇ ਦੇਣਾ ਵੀਰ ਜੀ।
ਠੀਕ ਹੈ ਜੀ,
ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ, ਸੈਕੰਡ ਓਨਰ ਤੁਹਾਡੇ ਨਾਮ ਤੇ ਮਿਲੂਗੀ।
ਠੀਕ ਹੈ ਜੀ, ਠੀਕ ਹੈ ਜੀ।
ਦੀਵਾਲੀ ਕਰਕੇ ਆਫਰ ਚੱਲ ਰਿਹਾ ਜੀ। ਡੀਜ਼ਲ ਦੀ ਟੈਂਕੀ ਵੀਰੇ ਤੁਹਾਨੂੰ ਫੁੱਲ ਮਿਲੂਗੀ ਕਾਰ ਦੀ।
ਹਾਂਜੀ। ਠੀਕ ਹੈ ਜੀ, ਜਿਹੜੀ ਪੈਟਰੋਲ ਵਾਲੀ ਹੈ ਉਹਦੀ ਪੈਟਰੋਲ ਦੀ ਟੈਂਕੀ ਫੁੱਲ।
ਹਾਂਜੀ, ਪੈਟਰੋਲ ਦੀ ਟੈਂਕੀ ਫੁੱਲ ਜੀ। ਕੋਈ ਵੀ ਕਾਰ ਹੈ ਵੀਰੇ, ਪੈਟਰੋਲ ਦੀ ਟੈਂਕੀ ਪੈਟਰੋਲ ਦੀ ਕਾਰ ਦੀ ਫੁੱਲ ਮਿਲੂ, ਇਹ 'ਚ ਡੀਜ਼ਲ ਦੀ ਟੈਂਕੀ ਤੁਹਾਨੂੰ ਤੇਲ ਦੀ ਹਰ ਇੱਕ ਚੀਜ਼ ਕਾਰ 'ਚ ਫੁੱਲ ਹੀ ਮਿਲੂ ਟੈਂਕੀ।
ਹਾਂਜੀ। ਠੀਕ ਹੈ ਜੀ, ਦੀਵਾਲੀ ਆਫਰ ਲਾਤਾ।
ਹਾਂਜੀ, ਦੀਵਾਲੀ ਤੇ ਆਫਰ ਹੈ ਵੀਰੇ। ਬਾਕੀ ਸਾਰੀਆਂ ਕਾਰਾਂ ਦੇ ਡਾਕੂਮੈਂਟ ਕੰਪਲੀਟ ਮਿਲਣਗੇ ਵੀਰੇ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਲੱਗੀ ਵੱਜੀ ਦੀ ਗਾਰੰਟੀ ਹੈਗੀ?
ਹਾਂਜੀ, ਮੇਜਰ ਐਕਸੀਡੈਂਟ ਦੀ ਵੀਰੇ ਕਾਰ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੁੰਦੀ ਹੈ ਆਪਣੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ।
ਹਾਂਜੀ। ਠੀਕ ਹੈ ਜੀ, ਠੀਕ ਆ। ਤੇ ਇਹਦਾ ਮਾਡਲ ਕਿੰਨਾ ਸੀ ਜੀ?
ਹਾਂਜੀ, ਮਾਡਲ ਵੀਰੇ ਸੋਲਾਂ, ਅੱਠਵੇਂ ਮਹੀਨੇ ਦੀ ਹੈ ਇਹ ਕਾਰ।
ਹਾਂਜੀ। ਠੀਕ ਆ ਜੀ।
ਹਾਂਜੀ,
ਇਹ ਕਿੰਨੇ ਤੱਕ ਹੋ ਜੂ ਬਾਈ?
ਇਹ ਵੀਰੇ ਆਪਾਂ ਚਾਰ ਲੱਖ ਰੁਪਏ ਦੇ ਦਿਆਂਗੇ।
ਪੂਰੇ ਚਾਰ ਦੀ, ਪੰਜਾਬ ਨੰਬਰ ਲੱਗ ਕੇ ਜੀ।
ਹਾਂਜੀ, ਪੂਰੇ ਚਾਰ ਲੱਖ ਦੀ ਪੰਜਾਬ ਨੰਬਰ ਲਵਾ ਕੇ ਵੀਰੇ, ਆਫਰ ਹੀ ਹੈ ਦੀਵਾਲੀ ਦਾ ਕਰਕੇ ਵੀਰੇ।
ਠੀਕ ਆ ਜੀ। ਹਾਂਜੀ। ਅੱਗੇ ਜੀ।
ਹਾਂਜੀ, ਇਹ Honda City ਹੈ ਵੀਰੇ B M T, ਇਹ ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸਿੰਗ ਹੈ।
ਠੀਕ ਆ ਜੀ। ਹਾਂਜੀ।
ਹਾਂਜੀ, ਇਹ ਸੈਕਿੰਡ ਓਨਰ ਕਾਰ ਹੈ ਵੀਰੇ। ਇਹਦੀ ਵੀ ਟੈਂਕੀ ਤੁਹਾਨੂੰ ਫੁੱਲ ਮਿਲੂਗੀ।
ਠੀਕ ਆ ਜੀ। ਪੀ ਵੀ ਇਕੱਤੀ ਮਾਨਸਾ ਨੰਬਰ।
ਹਾਂ ਵੀਰੇ, ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਹਾਂਜੀ।
A to Z car ਦੀ ਫੁੱਲ ਜ਼ਿੰਮੇਵਾਰੀ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਆ।
ਠੀਕ ਆ ਜੀ।
ਹਜੇ ਤੱਕ ਵੀਰੇ ਕਾਰ ਦੇ ਸੀਟ ਕਵਰ ਵੀ ਬਿਲਕੁਲ ਨਾਲ ਦੇ ਆ।
ਹਾਂਜੀ।
ਦੋ ਹਜ਼ਾਰ ਦਸ ਮਾਡਲ ਹੈ, ਸੈਂਟਰ ਲੌਕ, ਦੋਵੇਂ ਚਾਬੀਆਂ ਮਿਲਣਗੀਆਂ ਵੀਰੇ ਦੀਆਂ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਹਾਂਜੀ, ਵਿੱਚੋਂ ਚੈੱਕ ਕਰ ਸਕਦੇ ਹੋ ਕਾਰ।
ਹਜੇ ਤੱਕ ਬਈ ਸੀਟ ਕਵਰ ਵੀ ਨਾਲ ਦੇ ਆ ਬਾਈ ਕਹਿੰਦਾ।
ਹਾਂ ਵੀਰੇ, ਸਟੀਅਰਿੰਗ ਤੋਂ ਵੀ ਵੀਰੇ ਕਿਤੋਂ ਰੰਗ ਨਹੀਂ ਉਤਰਿਆ, ਇੱਕ ਕਲਮ ਵੀ ਕਿਤੇ ਲੱਗੀ ਹੋਵੇ, ਸਾਰਾ ਜੈਨੂਅਨ ਹੈ।
ਠੀਕ ਹੈ ਜੀ, ਸਮਾਈ 'ਚ ਚੱਲੀ ਹੋਈ ਆ ਗੱਡੀ ਪੂਰੀ।
ਹਾਂ, ਪੈਂਹਠ ਹਜ਼ਾਰ ਔਨ ਰਿਕਾਰਡ ਚੱਲੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਦੀ ਹੋ ਜੂ ਜੀ?
ਇਹ ਦੋ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਵੀਰੇ, ਪੈਟਰੋਲ ਦੀ ਟੈਂਕੀ ਫੁੱਲ ਨਾਲ।
ਠੀਕ ਹੈ ਜੀ।
ਹਾਂਜੀ।
ਦੋ ਲੱਖ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ ਦੇ ਦਾਂਗੇ, B M T ਹੈ ਵੀਰੇ, ਟੌਪ ਵਾਲਾ ਮਾਡਲ ਇਹ।
ਸਭ ਤੋਂ ਵੱਡੀ ਗੱਲ ਮਾਨਸਾ ਨੰਬਰ।
ਹਾਂ, ਮਾਨਸਾ ਨੰਬਰ ਹੈ ਵੀਰੇ, ਲੋਕਲ।
ਠੀਕ ਹੈ ਜੀ।
ਟ੍ਰਾਂਸਫਰ ਪੰਜ ਹਜ਼ਾਰ ਰੁਪਏ ਜੇ ਟ੍ਰਾਂਸਫਰ ਹੋ ਜਾਊਗਾ। ਕਿਸੇ ਵੀਰ ਨੇ ਵੀ ਕਰਾਉਣਾ, ਟ੍ਰਾਂਸਫਰ ਵੀ ਕਰਾ ਦਾਂਗੇ ਆਪਾਂ ਵਿੱਚ।
ਠੀਕ ਆ। ਅੱਗੇ ਆ ਗਈ ਜੀ ਅਲਟੋ।
ਇਹ ਅਲਟੋ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ।
ਇਹ ਵੀ ਫਸਟ ਓਨਰ ਹੈ।
ਠੀਕ ਹੈ ਜੀ।
ਐਡਵੋਕੇਟ ਦੀ ਕਾਰ ਹੈ ਵੀਰੇ।
ਹਾਂਜੀ।
ਤੇ ਅਲਾਏ ਲੱਗਿਆ ਕਾਰ ਦੇ, ਬਹੁਤ ਹੀ ਸਾਫ ਸੁਥਰੀ ਕਾਰ ਹੈ।
ਅਲਾਏ ਲੂਏ ਲੱਗਿਆ ਗਾ। ਠੀਕ ਹੈ ਜੀ।
ਇੰਜਨ ਗੇਅਰ ਦੀ ਵੀਰੇ ਇਹਦੀ ਵੀ ਫੁੱਲ ਗਾਰੰਟੀ ਆਪਣੀ ਕਾਰ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਕੁ ਦੀ ਹੋਊ ਜੀ?
ਇਹ ਤੁਹਾਨੂੰ ਇੱਕ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦਿਆਂਗੇ ਵੀਰੇ, ਸਵਾ ਲੱਖ ਰੁਪਏ ਦੀ।
ਸਵਾ ਲੱਖ ਦੀ। ਠੀਕ ਹੈ ਜੀ।
ਇਹ ਕਨਵਰਟ ਕਰੀ ਹੋਈ ਹੈ V X I ਚ, ਦੋਵੇਂ ਟਾਕੀਆਂ ਪਾਵਰ ਹੈ ਵੀਰੇ ਇਹਦੀਆਂ ਫਰੰਟ।
ਠੀਕ ਹੈ ਜੀ।
ਹਾਂਜੀ ਵੀਰੇ।
ਦੋ ਡੋਰ ਪਾਵਰ ਆ ਗਈ।
ਹਾਂਜੀ ਵੀਰੇ।
ਅੱਗੇ ਆ ਗਈ ਸਵਿਫਟ ਜੀ।
ਸਵਿਫਟ ਡਿਜ਼ਾਇਰ ਹੈ ਵੀਰੇ।
ਪੰਜਾਬ ਨੰਬਰ।
ਅਲਾਏ ਟਾਇਰ ਲੱਗੇ, ਪਲਾਟੀ ਦੇ ਅਲਾਏ ਲੱਗੇ ਵੀਰੇ ਇਹਦੇ।
ਠੀਕ ਹੈ ਜੀ।
ਟਾਇਰ ਇਹਦੇ ਵੀਰੇ ਬਿਲਕੁਲ ਨਵੇਂ ਆ, ਮੂਹਰਲੇ ਟਾਇਰ।
ਫਰੰਟ ਦੋ ਟਾਇਰ ਨਵੇਂ ਆ।
ਹਾਂਜੀ। ਸੀਟ ਕਵਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਆ, ਟੱਚ ਪਲੇਅਰ ਵਗੈਰਾ ਲੱਗਿਆ ਜੀ ਕਾਰ ਦੇ ਵਿੱਚ।
ਠੀਕ ਹੈ। ਹਾਂਜੀ।
ਤੇ ਇਹ ਕਾਰ ਤੁਹਾਨੂੰ ਆਪਾਂ ਦੇ ਦਾਂਗੇ ਤਿੰਨ ਲੱਖ ਰੁਪਏ ਦੀ ਜੀ।
ਸਿਰਫ ਤਿੰਨ ਲੱਖ ਦੀ।
ਸਿਰਫ ਤਿੰਨ ਲੱਖ ਰੁਪਏ ਦੀ ਵੀਰੇ।
ਠੀਕ ਹੈ ਜੀ।
ਦੀਵਾਲੀ ਆਫਰ ਹੈ, ਤਾਂ ਕਰਕੇ ਸਾਰੀਆਂ ਕਾਰਾਂ ਦੇ ਆਪਾਂ ਰੇਟ ਜਾਇਜ਼ ਰੱਖੇ ਹੋਏ ਨੇਗੇ।
ਠੀਕ ਹੈ ਜੀ। ਟੈਂਕੀ ਫੁੱਲ,
ਬੈਟਰੀ ਬਿਲਕੁਲ ਨਵੀਂ, ਟੈਂਕੀ ਫੁੱਲ ਮਿਲੂ ਵੀਰੇ।
ਬੈਟਰੀ ਦੀ ਗਾਰੰਟੀ ਪੂਰੀ।
ਬੈਟਰੀ ਦੀ ਗਾਰੰਟੀ ਪਈ ਹੈ ਵੀਰੇ।
ਠੀਕ ਹੈ ਜੀ।
ਹਾਂਜੀ।
ਅੱਗੇ ਅਗਲੀ ਜੀ।
ਇਹ ਆ ਗਈ Honda City, ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀ ਵੀਰੇ, ਇਹ ਵੀ ਅਕਤੂਬਰ ਦੀ ਹੈ।
ਹਾਂਜੀ। ਗਿਆਰਾਂ ਮਾਡਲ, ਅਕਤੂਬਰ ਦੀ।
ਹਾਂਜੀ ਵੀਰੇ।
ਠੀਕ ਹੈ ਜੀ। ਇਹ ਅੰਦਰੋਂ ਚੈੱਕ ਕਰ ਸਕਦੇ ਹੋ ਤੁਸੀਂ, ਇੰਟੀਰੀਅਰ ਦੀ ਗੱਡੀ ਪੂਰੀ ਸਾਫ਼ ਪਈ ਆ।
ਪੂਰੀ ਸਾਫ ਵੀਰੇ, ਕੋਈ ਵੀ ਕਾਰ ਹੈ ਫਰੰਟ ਤੋਂ ਬੈਕ ਤੱਕ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੁੰਦੀ ਹੈ ਤੇ ਡਾਕੂਮੈਂਟਾਂ ਦੀ ਵੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਵੀਰੇ।
ਹਾਂਜੀ। ਠੀਕ ਹੈ ਜੀ। ਹਾਂਜੀ। ਤੇ ਇਹ ਕਿੰਨੇ ਕੁ ਦੀ ਹੋਊ ਜੀ?
ਇਹ ਦੇ ਦਿਆਂਗੇ ਵੀਰੇ ਆਪਾਂ ਯਾਰ ਇੱਕ ਲੱਖ ਸੱਠ ਹਜ਼ਾਰ ਦੀ ਕਾਰ ਦੇ ਦਿਆਂਗੇ ਤੁਹਾਡੇ ਲਈ।
ਇੱਕ ਲੱਖ ਸੱਠ ਹਜ਼ਾਰ ਦੀ।
ਹਾਂ, ਮੌਕੇ ਤੇ ਮਾਣ ਤਾਨ ਵੀ ਕਰ ਦਾਂਗੇ, ਟੈਂਕੀ ਵੀ ਫੁੱਲ ਕਰਾ ਕੇ ਦੇਣੀ ਆ ਆਪਾਂ।
ਠੀਕ ਹੈ ਜੀ। ਜਿੰਨੇ ਰੇਟ ਦੱਸਿਆ ਉਹ ਚੋਂ ਮਾੜਾ ਮੋਟਾ ਮਾਨਤਾਨ ਤੁਹਾਡਾ ਹੋ ਜੂ।
ਹਾਂਜੀ ਹਾਂ ਵੀਰੇ, ਸਾਰੀਆਂ ਦੇ ਵਿੱਚੋਂ ਮਾਣ ਤਾਨ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਵੇਟ ਕਰੋ, ਆਟੋ ਟਾਊਨ ਮੋਟਰਸ ਮਾਨਸਾ ਕੈਂਚੀਆਂ, ਨੀਅਰ ਸਟੈਂਡਰਡ ਏਜੰਸੀ।
ਠੀਕ ਹੈ ਜੀ। ਠੀਕ
ਆ ਗਈ ਵੀਰੇ ਇਟਾਓਸ ਪੈਟਰੋਲ ਪਲੱਸ C N G, ਗਿਆਰਾਂ ਮਾਡਲ ਹੀ ਇਹ ਹੈ।
ਠੀਕ ਹੈ ਜੀ।
ਜ਼ਿਆਦਾਤਰ ਆਪਣੇ ਕੋਲੇ ਛੋਟੇ ਮਾਡਲ, ਡੀਜ਼ਲ ਦੀ ਹਰ ਇੱਕ ਕਾਰ ਮਿਲ ਜੂ ਤੁਹਾਨੂੰ, ਕੋਈ ਵੀ ਕਾਰ ਲੈਣੀ ਹੋਵੇ।
ਹਾਂਜੀ।
ਇਹ ਹੈ ਗਿਆਰਾਂ ਮਾਡਲ ਇਟਾਓਸ ਪੈਟਰੋਲ ਪਲੱਸ C N G ਹੈ ਵੀਰੇ।
ਹਾਂਜੀ। ਠੀਕ ਹੈ ਜੀ। ਦੋਨੇ।
ਇਹਦੇ ਕਾਰ ਦੇ ਫਰੰਟ ਸੀਸਾ ਵੀ ਨਾਲ ਦਾ ਵੀਰੇ ਹਜੇ ਤੱਕ।
ਠੀਕ ਹੈ ਜੀ। ਫਰੰਟ ਸ਼ੀਸ਼ਾ ਤੱਕ ਨਾਲ ਦਾ ਬਈ।
ਸਾਰੀ ਹਾਂ, ਸਾਰੀ ਕਾਰ ਜੈਨੂਅਨ ਦੀ ਫੁੱਲ ਗਾਰੰਟੀ ਹੈ ਵੀਰੇ, ਕਿਸੇ ਪਾਸੋਂ ਲੱਗੀ ਵੱਜੀ ਨਹੀਂ।
ਹਾਂਜੀ।
C N G ਲੱਗੀ ਹੈ, C N G ਤੇ ਤੀਹ ਦੀ ਐਵਰੇਜ ਹੈ ਵੀਰੇ ਇਹਦੀ ਕਾਰ ਦੀ, ਬਹੁਤ ਹੀ ਚੰਗੀ ਐਵਰੇਜ ਹੈ, ਬਹੁਤ ਹੀ ਘੱਟ ਖਰਚਾ ਵੀਰੇ ਇਹਦਾ।
ਠੀਕ ਹੈ ਜੀ। ਘੱਟ ਤੇਲ ਖਰਚੇ ਵਾਲੀ ਕਹਿ ਦਈਏ, ਘੱਟ ਖਰਚੇ ਵਾਲੀ। ਠੀਕ ਹੈ ਜੀ। ਇਹ ਕਿੰਨੇ ਕੁ ਦੀ ਬਣ ਜੂ ਜੀ?
ਜਿਹਨੇ ਇਹ ਦੇ ਦਿਆਂਗੇ ਆਪਾਂ ਹਿਸਾਬ ਨਾਲ ਹੀ ਦੇ ਦਿਆਂਗੇ ਤਾਂ ਤੁਹਾਨੂੰ ਦੋ ਲੱਖ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਿਆਂਗੇ ਤੁਹਾਨੂੰ,
ਠੀਕ ਹੈ ਜੀ। ਸਿਰਫ ਇੱਕ ਲੱਖ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਤੁਹਾਨੂੰ।
ਅੱਗੇ ਆ ਗਈ ਬੀਟ ਜੀ, ਐਚ ਆਰ ਚੌਵੀ ਸਰਸੇ ਦਾ ਨੰਬਰ।
ਹਾਂ ਵੀਰੇ, ਐਚ ਆਰ ਚੌਵੀ ਹੈ। ਇਹ ਤੁਹਾਨੂੰ ਇੱਕ ਲੱਖ ਦਸ ਹਜ਼ਾਰ ਦੀ ਦੇ ਦਿਆਂਗੇ ਡੀਜ਼ਲ ਦੀ ਕਾਰ।
ਹਾਂਜੀ। ਠੀਕ ਹੈ ਜੀ, ਮਾਡਲ ਕਿੰਨਾ ਹੈ ਜੀ?
ਗਿਆਰਾਂ ਮਾਡਲ ਹੈ ਵੀਰੇ।
ਗਿਆਰਾਂ ਮਾਡਲ ਆ।
ਹਾਂਜੀ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਅਠਾਸੀ ਚਾਰ ਛਿਹੱਤਰ ਜ਼ੀਰੋ ਛੱਤੀ ਸੱਤਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਗੱਡੀ ਖਰੀਦਣੀ ਹੈ ਕੰਟੈਕਟ ਕਰ ਲਿਓ।
ਹਾਂਜੀ।
ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ
ਕਿਸੇ ਵੀ ਕਾਰ ਤੇ ਲੋਨ ਕਰਾਉਣਾ ਹੋਵੇ, ਆਪਣੇ ਕੋਲ ਉਹ ਵੀ ਸਹੂਲਤ ਹੈ ਵੀਰੇ, ਹਰ ਇੱਕ ਕਾਰ ਤੇ ਲੋਨ ਹੋ ਜਾਊਗਾ।
ਠੀਕ ਹੈ। ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ।
ਤੁਸੀਂ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆ ਜਾਓ, ਕਾਰ ਲੈ ਕੇ ਹੀ ਜਾਓਗੇ, ਖਾਲੀ ਨਹੀਂ ਮੁੜਿਆ ਜਾਊ ਤੁਸੀਂ।
ਠੀਕ ਹੈ ਜੀ, ਧੰਨਵਾਦ।